ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਆਹ ਵੈੜ ਤੁਸੀਂ ਦੇਖੀ ਹੋਣੀ ਹੈ ਜੀ, ਪਹਿਲਾਂ ਵੀ ਦੋ ਵਾਰੀ ਵੀਡੀਓ ਪਾ ਚੁੱਕੇ ਆ ਇਹਦੀ। ਪਹਿਲਾਂ ਤਾਂ ਇਹਦੇ ਮੰਨ ਲਓ ਇਹ ਨੈਚੁਰਲ ਕ੍ਰੋਸਿੰਗ ਕਰਾਈ ਸੀ ਵੈੜ ਤੇ, ਉਸ ਤੋਂ ਬਾਅਦ ਦਵਾਈ ਭਰੀ ਗਈ ਸੀ ਜੀ। ਤੇ ਆਪਾਂ ਇਹਦਾ ਕੁਝ ਨਹੀਂ ਕੀਤਾ ਸੀ ਉਦੋਂ, ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਗੋਲੀਆਂ ਲੈ ਕੇ ਦਿੱਤੀਆਂ ਸੀ ਤੇ ਵੈੜ ਦੇ ਆਪਾਂ AI ਕਰਤੀ ਸੀ ਜੀ। ਸ਼ਾਇਦ ਮੈਂ ਸ਼ਾਰਟ ਪਾਇਆ ਸੀ, ਉਹਦੇ 'ਚ ਲਿਖੀਆਂ ਸੀਗੀਆਂ ਗੋਲੀਆਂ, ਮੇਰੇ ਯਾਦ ਵੀ ਨਹੀਂ ਤਕਰੀਬਨ ਕਿਹੜੀਆਂ ਪਾਈਆਂ ਸੀ। ਫੋਟੋ ਪਾਈ ਵੀ ਹੈ ਜੀ ਗੋਲੀਆਂ ਦੀ, ਵੀ ਹੀਟ ਵਾਸਤੇ ਗੋਲੀਆਂ ਲਿਖ ਕੇ। ਤੇ 10 ਦਿਨਾਂ ਬਾਅਦ ਆਪਾਂ ਇਹਦੇ AI ਕਰਤੀ ਸੀ ਜੀ। ਅੱਜ ਇਹ ਵੈੜ ਗੱਭਣ ਚੈੱਕ ਕਰਤੀ ਹੈ ਜੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਪਹਿਲੇ ਟੀਕੇ ਤੇ ਗੱਭਣ ਹੋਊਗੀ, ਸ਼ਾਇਦ ਵੀਡੀਓ 'ਚ ਵੀ ਬੋਲਿਆ ਹੋਇਆ, ਤੁਸੀਂ ਸੁਣ ਲਿਓ ਜੇ। ਤੇ ਅੱਗੇ ਇਹਨਾਂ ਨੇ ਵਿਚਾਰਿਆਂ ਨੇ ਇੱਕ ਗਾਂ ਫੜਾਈ ਹੈ ਇਸ ਦੁੱਖੋਂ। ਤੇ ਬਾਕੀ ਤੁਸੀਂ ਬਾਈ ਦੇ ਮੂੰਹੋਂ ਸੁਣੋਗੇ ਬਈ ਕੀ ਹੋਇਆ, ਕਿਵੇਂ ਹੋਇਆ ਜੀ। ਬਾਈ ਕਿਵੇਂ, ਕਿੰਨੇ ਕੁ ਵਾਰੀ ਮੰਨ ਲਓ, ਚਲੋ ਇਹ ਤਾਂ ਇੱਕ ਵਾਰੀ ਸੀ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ
ਅੱਗੇ ਜੀ ਮੇਰੇ ਕੋਲ ਸਾਹੀਵਾਲ ਗਾਂ ਸੀਗੀ।
ਠੀਕ ਹੈ।
ਉਹ ਬਹੁਤ ਵਾਰੀ ਬਾਈ ਮੈਂ ਟੀਕੇ ਭਰਾ ਭਰਾ ਕੇ ਹੰਭ ਗਿਆ। ਪਰ ਮੈਨੂੰ ਰਿਜ਼ਲਟ ਕੋਈ ਡਾਕਟਰ ਸਾਹਿਬ ਦਾ ਕਿਸੇ ਦਾ ਆਇਆ ਨਹੀਂਗਾ ਮੈਨੂੰ।
ਠੀਕ ਹੈ। ਠੀਕ ਹੈ ਬਾਈ।
ਪਰ ਜਦੋਂ ਤੁਹਾਡੇ ਨਾਲ ਮੁਲਾਕਾਤ ਹੋਈ, ਤੁਹਾਡਾ ਨੰਬਰ ਲਿਆ ਸੀ, ਵੇਖੀ ਵੀਡੀਓ।
ਹਾਂਜੀ।
ਫਿਰ ਤੁਸੀਂ ਘਰੇ ਆਏ, ਜਦੋਂ ਤੁਹਾਨੂੰ ਕਿਹਾ ਵੀ ਆਹ ਗੱਲ ਆ, ਤੁਸੀਂ ਆਖਿਆ ਵੀ ਬਸ ਇਹਦੀ ਤਾਂ ਚਿੰਤਾ ਮੇਰੀ ਆ ਹੁਣ।
ਹਾਂ ਹਾਂ, ਸਹੀ ਹੈ ਬਾਈ।
ਇਹੀ ਗੱਲ ਤੁਹਾਡੀ ਸੱਚ ਆ ਗੱਲ ਬਾਈ, ਬਹੁਤ ਵਧੀਆ ਡਾਕਟਰ ਆ ਜੀ, ਇਹਨੂੰ ਮਿਲੋ।
ਹਾਂਜੀ ਹਾਂਜੀ।
ਬਹੁਤ ਚੰਗਾ ਡਾਕਟਰ ਆ।
ਚਲੋ thank you ਬਾਈ ਬਹੁਤ ਬਹੁਤ।
ਜੋ ਗੱਲ ਕਰਦਾ ਸੱਚ ਕਰਦਾ।
ਕਰਦਾ ਤਾਂ ਰੱਬ ਹੀ ਹੈ ਨਾ। ਪਰ ਬਾਈ ਇਹਦਾ ਸ਼ਾਰਟ ਵੀ ਬਣਾਇਆ ਆਪਾਂ, ਪਰ ਮੈਂ ਇਹਨਾਂ ਨੂੰ ਚੈੱਕ ਕਰਨ ਤੋਂ ਪਹਿਲਾਂ ਦੱਸਤੀ ਸੀ, ਮੈਂ ਕਿਹਾ ਵੀ ਇਹ ਵੈੜ ਗੱਭਣ ਹੈ ਰੱਬ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਤੇ ਬਾਈ ਨੂੰ ਇਹ ਵੀ ਕਿਹਾ ਵੀ ਮੈਂ ਕਿਹਾ ਦੂਜੀ ਗਾਂ ਵੀ ਤੁਸੀਂ ਲੈ ਆਓ ਬਾਈ, ਜਿਹੜੀ ਤੁਸੀਂ ਫੜਾਈ ਆ, ਆਪਾਂ ਉਹ ਵੀ ਗੱਭਣ ਕਰ ਲਾਂਗੇ। ਕਹਿੰਦੇ ਆ ਵੀ ਯਾਰ ਜੇ ਹੋਈ ਗਾਂ ਤਾਂ ਆਪਾਂ ਜ਼ਰੂਰ ਲੈ ਕੇ ਆਵਾਂਗੇ ਉਹ ਗਾਂ। ਤੇ ਬਾਕੀ ਵੈੜ ਹੁਣ ਘੁਲਣ ਵੀ ਲੱਗ ਗਈ ਸੀ, ਫਰਕ ਪੈਣ ਲੱਗ ਗਿਆ ਸੀ। ਤੇ ਅੱਜ ਇਹਨੂੰ ਕਰੀਬ ਕਰੀਬ 2 ਮਹੀਨੇ ਹੋ ਗਏ ਜੀ। ਕੋਈ ਆਪਾਂ ਬਾਹਲਾ ਖਰਚਾ ਤਾਂ ਨਹੀਂ ਕਰਾਇਆ ਬਾਈ ਤੁਹਾਡਾ?
ਨਾ ਬਾਈ ਨਾ ਨਾ ਨਾ।
ਹਨਾ, ਕੱਲੀਆਂ ਗੋਲੀਆਂ ਹੀ ਦੇ ਕੇ ਗਿਆ ਤੁਹਾਨੂੰ ਕੋਲੋਂ ਹਨਾ?
ਬਿਲਕੁਲ ਜੀ, ਦਵਾਈ ਵੀ ਨਾਰਮਲੀ ਬਾਈ ਨੇ ਦਿੱਤੀ ਹੈ ਜੀ, ਬਹੁਤ ਵਧੀਆ ਡਾਕਟਰ ਨੇ।
ਹਾਂ, ਉਹੀ ਹੈ ਨਾ ਵੀ ਕੋਈ ਬਾਹਲੇ, ਚਲੋ ਮੇਰੇ ਫੀਲਡ 'ਚ ਹੀ ਹੈ ਜੀ, ਪੰਜ ਗਰਾਈ ਕਲਾਂ ਮੇਰੇ ਕੋਲੇ ਹੀ ਹੈ ਪਿੰਡ ਪੰਜ ਗਰਾਈ, ਉੱਥੇ ਸੀਗੀ। ਤੇ ਬੰਦਿਆਂ ਕੋਲੇ ਇੱਕ ਹੀ ਵੈੜ ਸੀ ਵਿਚਾਰਿਆਂ ਕੋਲੇ, ਤੇ ਇਹ ਵੀ ਛੱਡਣ ਨੂੰ ਬਾਈ ਤਿਆਰ ਸੀ। ਮੈਨੂੰ ਕਹਿੰਦਾ ਵੀ ਜੇ ਨਾ ਰਹੀ ਡਾਕਟਰ, ਅੱਗੇ ਵੀ ਅਸੀਂ ਗਾਂ ਫੜਾਈ ਆ ਤੇ ਇਹ ਵੀ ਛੱਡ ਦੇਣੀ ਹੈ। ਪਰ ਪ੍ਰਮਾਤਮਾ ਦੀ ਕਿਰਪਾ ਨਾਲ ਜੀ ਤੇ ਅੱਜ ਇਹ 2 ਮਹੀਨਿਆਂ ਦੀ ਗੱਭ ਵਧੀਆ ਹੋ ਗਈ ਹੈ ਜੀ। ਤੇ ਹੁਣ ਹੀ ਬੰਦੇ ਦਾ ਫਿਰ ਮਨ ਵਧਣਾ, ਤੇ ਇਹ ਕਹਿੰਦੇ ਵੀ ਇੱਕ ਗਾਂ ਹੁਣ ਹੋਰ ਲੈ ਕੇ ਆਵਾਂਗੇ, ਤੇ ਹੋ ਸਕਦਾ ਇਹਨਾਂ ਨੂੰ ਮੈਂ ਹੀ ਕੋਈ ਰਿਪੀਟਰ ਗਾਂ ਦਵਾ ਦਾਂ ਜੀ। ਕਈ ਵਾਰ ਕੋਈ ਜ਼ਿਆਦਾ ਅੱਕਿਆ ਹੋਇਆ ਬੰਦਾ ਹੁੰਦਾ ਤੇ ਪਰ ਗੱਭਣ ਹੋ ਜਾਂਦੀ ਹੈ ਜੀ, ਐਡੀ ਗੱਲ ਨਹੀਂ, ਤੁਸੀਂ ਸਬਰ ਰੱਖਣਾ ਪੈਂਦਾ ਹੈ ਚੀਜ਼ 'ਚ। ਜਿਵੇਂ ਆਹ ਵੈੜ ਤੁਹਾਡੇ ਸਾਹਮਣੇ ਹੀ ਹੈ ਜੀ। ਠੀਕ ਹੈ ਬਾਈ, ਓਕੇ ਆ, ਖੁਸ਼ ਆ ਮਨ?
ਧੰਨਵਾਦ ਧੰਨਵਾਦ, ਬਹੁਤ ਬਹੁਤ ਜ਼ਿਆਦਾ ਯਾਰ ਮਨ ਖੁਸ਼।
ਠੀਕ ਹੈ ਜੀ, ਧੰਨਵਾਦ।